ਮੇਰਾ ਪੁੱਤ ਬਾਬਾ ਫਤਿਹ ਸਿੰਘ ਵਰਗਾ ਲੱਗਦਾ ਹੈ।
ਤੇ ਆਪਣੇ ਬੱਚਿਆਂ ਨੂੰ ਇਹ ਕਹਿੰਦੀ ਹੈ ਕਿ ਪੁੱਤ, ਤੂੰ ਅੱਜ ਰਿਤਿਕ ਰੋਸ਼ਨ ਵਰਗਾ ਲੱਗਦਾ ਹੈ, ਪੁੱਤ, ਤੂੰ ਅੱਜ ਸ਼ਾਹਰੁਖ ਖਾਨ ਵਰਗਾ ਲੱਗਦਾ ਹੈ। ਪਰ ਜਦੋਂ ਮੇਰੀ ਮਾਂ ਮੈਨੂੰ ਦਸਤਾਰ ਸਜਾਉਂਦੀ ਹੈ ਤੇ ਪਤਾ ਹੈ ਕੀ ਕਹਿੰਦੀ ਹੈ? ਮਾਂ ਹੁੰਦੀ ਹੈ, ਉਹ ਸਭ ਤੋਂ ਵੱਡਾ ਗੁਰੂ ਹੁੰਦੀ ਹੈ। ਸਿਮਰਨ ਬੰਦਗੀ ਨਾਲ ਜੋੜਨਾ ਚਾਹੀਦਾ ਹੈ ਤਾਂ ਕਿ ਆਨੇ ਵਾਲੀ ਪੀੜ੍ਹੀ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਜੈਸੀ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਕੀ ਮਾਵਾਂ ਜਦੋਂ ਆਪਣੇ ਬੱਚਿਆਂ ਨੂੰ ਤਿਆਰ ਕਰਦੀ ਹੈ, ਸੋਹਣੇ ਸੋਹਣੇ ਕੱਪੜੇ ਪਹਿਨਾਉਂਦੀ ਹੈ ਤੇ ਆਪਣੇ ਬੱਚਿਆਂ ਨੂੰ ਇਹ ਕਹਿੰਦੀ ਹੈ ਕਿ ਪੁੱਤ, ਤੂੰ ਅੱਜ ਰਿਤਿਕ ਰੋਸ਼ਨ ਵਰਗਾ ਲੱਗਦਾ ਹੈ, ਪੁੱਤ, ਤੂੰ ਅੱਜ ਸ਼ਾਹਰੁਖ ਖਾਨ ਵਰਗਾ ਲੱਗਦਾ ਹੈ। ਪਰ ਜਦੋਂ ਮੇਰੀ ਮਾਂ ਮੈਨੂੰ ਦਸਤਾਰ ਸਜਾਉਂਦੀ ਹੈ ਤੇ ਪਤਾ ਹੈ ਕੀ ਕਹਿੰਦੀ ਹੈ?
ਮੇਰਾ ਪੁੱਤ ਬਾਬਾ ਫਤਿਹ ਸਿੰਘ ਵਰਗਾ ਲੱਗਦਾ ਹੈ।
ਮਾਂ ਹੁੰਦੀ ਹੈ, ਉਹ ਸਭ ਤੋਂ ਵੱਡਾ ਗੁਰੂ ਹੁੰਦੀ ਹੈ। ਮਾਵਾਂ ਨੂੰ ਆਪਣੇ ਬੱਚਿਆਂ ਨੂੰ ਦਸਤਾਰ ਸਜਾਉਣੀ ਚਾਹੀਦੀ ਹੈ ਤੇ ਉਹਨਾਂ ਨੂੰ ਗੁਰਬਾਣੀ ਨਾਲ ਜੋੜਨਾ ਚਾਹੀਦਾ ਹੈ, ਸਿਮਰਨ ਬੰਦਗੀ ਨਾਲ ਜੋੜਨਾ ਚਾਹੀਦਾ ਹੈ ਤਾਂ ਕਿ ਆਨੇ ਵਾਲੀ ਪੀੜ੍ਹੀ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਜੈਸੀ ਬਣੀ।
ਇਹ ਸੀ ਸਾਡਾ ਛੋਟਾ ਜਿਹਾ ਪ੍ਰਯਾਸ, ਇੱਕ ਸੰਦੇਸ਼ ਉਨ ਮਾਵਾਂ ਨੂੰ ਜਿਹੜੀ ਅੱਜ ਮਹਾਂਪੁਰਖਾਂ ਤੇ ਸਾਡੇ ਸ਼ਹੀਦਾਂ ਨੂੰ ਭੁੱਲ ਚੁੱਕੀਆਂ, ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣੂ ਨਹੀਂ ਕਰਾਂਦੀ। ਉਨ ਮਾਵਾਂ ਨੂੰ, ਭੈਣਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਸ ਸਰ ਦੇ ਸਰਤਾਜ, ਸਰ ਦੀ ਦਸਤਾਰ ਦਾ ਮੁੱਲ ਸਮਝੀਏ। ਇਹਦੇ ਵਾਸਤੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਸ਼ਹੀਦ ਕੀਤਾ ਹੋਇਆ ਹੈ ਤੇ ਇਸ ਪ੍ਰਯਾਸ ਨੂੰ ਹੁਣ ਤੁਹਾਡਾ ਫਰਜ਼ ਬਣਦਾ ਹੈ ਹਰ ਘਰ ਤੱਕ ਪਹੁੰਚਾਉਣ ਵਾਸਤੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਸਾਹਿਬਜ਼ਾਦਿਆਂ ਵਰਗੀ ਬਣੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਿਖਾਏ ਹੋਏ ਮਾਰਗ ਤੇ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇਹਨਾਂ ਬੱਚਿਆਂ ਦਾ ਇਹ ਪ੍ਰਯਾਸ ਕਿਸ ਤਰ੍ਹਾਂ ਦਾ ਲੱਗਾ, ਆਪਣੇ ਸੁਝਾਅ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ ਤੇ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਇਹ ਸ੍ਰੀ Gurutegbahadurbrigade ਦਾ ਹਿੱਸਾ ਨੇ, ਬ੍ਰਿਗੇਡ ਦੇ ਸਿਪਾਹੀ ਨੇ।
ਤੇ ਬੜੀ ਮਿਹਨਤ ਕਰਦੇ ਨੇ ਇਹ ਬੱਚੇ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਵਾਸਤੇ, ਇਹੋ ਜਿਹੀਆਂ ਛੋਟੀਆਂ-ਛੋਟੀਆਂ ਵੀਡੀਓ ਬਣਾ ਕੇ, ਤਾਂ ਕਿ ਹੋਰ ਵੀ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾ ਸਕੇ। ਆਪ ਜੀ ਦਾ ਸਿਰਫ ਇੰਨਾ ਹੀ ਸਹਿਯੋਗ ਸਾਡੇ ਵਾਸਤੇ ਬਹੁਤ ਹੈ ਕਿ ਜਿੰਨੇ ਵੀ ਗਰੁੱਪ ਆਪ ਜੀ ਦੇ ਕੋਲ ਨੇ, ਚਾਹੇ WhatsApp ਦੇ ਨੇ, ਚਾਹੇ Facebook ਦੇ ਨੇ, ਸਾਰਿਆਂ ਦੇ ਵਿੱਚ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ, ਤਾਂ ਕਿ ਇਹਨਾਂ ਬੱਚਿਆਂ ਦਾ ਹੌਸਲਾ ਬਣਿਆ ਰਹੇ। ਇਸੇ ਤਰ੍ਹਾਂ ਇਹ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।